ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਰਨਿੰਗ ਦਾ ਟਾਈਮ ਆ, ਤਕਰੀਬਨ ਇੱਥੇ ਛੇ ਵੱਜ ਚੁੱਕੇ ਨੇ ਅਤੇ ਬੱਦਲਵਾਈ ਨਾ ਇੱਥੇ ਪੂਰੀ ਹੋ ਰਹੀ ਸੀਗੀ। ਮੈਂ ਬੱਚਿਆਂ ਨੂੰ ਰੈਡੀ ਕਰਨ ਲੱਗੀ ਹੋਈ ਸੀ ਅਤੇ ਹਾਂਜੀ, ਬੱਚੇ ਆਪਣੇ ਸਕੂਲ ਚਲੇ ਗਏ ਸੀਗੇ। ਇੱਥੇ ਟਾਈਮ ਹੋ ਗਿਆ ਜੀ ਸਾਢੇ ਅੱਠ ਦਾ। ਸਾਢੇ ਅੱਠ ਵਜੇ ਨਾ ਇੰਨਾ ਜ਼ਿਆਦਾ ਮੀਂਹ ਇੱਕੋ ਲਗਤ ਆਇਆ, ਬਹੁਤ ਜ਼ਿਆਦਾ। ਦੇਖੋ ਇੱਥੇ ਮੀਂਹ ਪੈ ਰਿਹਾ ਗਾ। ਅਤੇ ਮੇਰੇ ਹਲੇ ਜੀ ਘਰ ਦੇ ਕੰਮ ਸਾਰੇ ਪੈਂਡਿੰਗ ਪਏ ਸੀ। ਮੋਰਨਿੰਗ ਮੈਨੂੰ ਇੱਦਾਂ ਹੁੰਦਾ ਵੀ ਸਭ ਤੋਂ ਪਹਿਲਾਂ ਹੈ ਨਾ ਬੱਚਿਆਂ ਨੂੰ ਰੈਡੀ ਕਰਕੇ ਸਕੂਲ ਭੇਜ ਦੇਵਾਂ, ਕਿਉਂਕਿ ਜੇ ਮੈਂ ਘਰ ਦੇ ਸਫਾਈਆਂ 'ਚ ਲੱਗ ਜਾਂਦੀ ਹਾਂ ਤਾਂ ਹੈ ਨਾ ਬੱਚਿਆਂ ਨੂੰ ਤਿਆਰ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ, ਕਿਉਂਕਿ ਤਿੰਨੋਂ ਬੇਟੀਆਂ ਦਾ ਜਿਹੜਾ ਟਾਈਮ ਆ ਇਕੱਠਾ ਹੀ ਹੈਗਾ। ਇੱਦਾਂ ਨਹੀਂ ਕਿ ਆਪਣੀ ਜਿਹੜੀ ਨੂਰ ਆ ਉਹ ਜਾਂਦੀ ਆ ਸਾਢੇ ਕੁ ਸੱਤ ਵਜੇ, ਜਸ ਪਹਿਲਾਂ ਚਲੇ ਜਾਂਦੀ ਆ, ਵੱਡੀ ਬੇਟੀ ਦਾ ਟਾਈਮ ਥੋੜ੍ਹਾ ਜਿਹਾ ਲੇਟ ਹੈਗਾ। ਬਾਕੀ ਜੀ ਉਹ ਸਿਆਣੀ ਆ, ਆਪ ਰੈਡੀ ਹੋ ਜਾਂਦੀ ਆ। ਨੂਰ ਵਰਗਿਆਂ ਨੂੰ ਤਿਆਰ ਕਰਨਾ ਥੋੜ੍ਹਾ ਜਿਹਾ ਉਹ ਹੁੰਦਾ ਵਾ। ਅਤੇ ਹਾਂਜੀ, ਉਹਨਾਂ ਨੂੰ ਸਕੂਲ ਭੇਜ ਦਿੱਤਾ ਸੀ। ਇੱਥੇ ਇਹਨਾਂ ਦੇ ਪਾਪਾ ਵੀ ਸ਼ੋਪ 'ਤੇ ਚਲੇ ਗਏ ਸੀਗੇ। ਉਹਨਾਂ ਨੂੰ ਵੀ ਇੱਦਾਂ ਹੁੰਦਾ ਵੀ ਪਹਿਲਾਂ ਬੱਚਿਆਂ ਦੇ ਨਾਲ ਹੀ ਮੇਰਾ ਖਾਣਾ ਬਣ ਜਾਵੇ ਅਤੇ ਨਾਲ ਦੀ ਨਾਲ ਮੈਂ ਆਪਣਾ ਸ਼ੋਪ 'ਤੇ ਚਲੇ ਜਾਵਾਂ, ਕਿਉਂਕਿ ਕਿਸੇ ਵੀ ਕੰਮ ਦੀ ਜਦੋਂ ਆਪਣੀ ਯਾਨੀ ਕਿ ਹੁੰਦੀ ਹੈ ਨਾ ਸ਼ੋਪ ਵਗੈਰਾ, ਆਪਾਂ ਨੂੰ ਇੱਦਾਂ ਹੁੰਦਾ ਮੋਰਨਿੰਗ ਜਿੰਨੇ ਜਲਦੀ ਆਪਾਂ ਸ਼ੋਪ ਖੋਲ੍ਹਾਂਗੇ ਹੈ ਨਾ, ਉਨੀ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਸਾਫ਼ ਸਫਾਈ ਵਗੈਰਾ ਹੋ ਜਾਂਦੀ ਹੈ। ਉਦੋਂ ਨੂੰ ਕਸਟਮਰ ਵਗੈਰਾ ਆਉਂਦੇ ਆ, ਉਦੋਂ ਨੂੰ ਆਪਣੀ ਜਿਹੜੀ ਸਾਫ਼ ਸਫਾਈ ਹੈ ਜਿਹੜੀ ਉਹ ਹੋ ਜਾਂਦੀ ਆ। ਇਸ ਲਈ ਮੈਂ ਜਿਹੜੇ ਯਾਨੀ ਕਿ ਇਹਨਾਂ ਦੇ ਪਾਪਾ ਦਾ ਖਾਣਾ ਉਹ ਵੀ ਬੱਚਿਆਂ ਦੇ ਨਾਲ ਹੀ ਬਣ ਜਾਂਦਾ ਹੁੰਦਾ ਗਾ, ਅਤੇ ਬਾਅਦ ਵਿੱਚ ਆਪਣੇ ਜਿਹੜੇ ਘਰ ਦੇ ਕੰਮ ਨੇ ਮੈਂ ਬਾਅਦ ਵਿੱਚ ਲੱਗਦੀ ਹਾਂ। ਖਾਸ ਕਰਕੇ ਜਿਵੇਂ ਕਿ ਝਾੜੂ ਵਗੈਰਾ ਹੋ ਗਿਆ, ਇੱਕ ਵਾਰੀ ਪਹਿਲਾਂ ਹਲਕਾ ਜਿਹਾ ਲਗਾ ਦਿੰਦੇ ਹਾਂ। ਜਿਹੜਾ ਜ਼ਿਆਦਾ ਡੀਪਲੀ ਝਾੜੂ ਵਗੈਰਾ ਹੁੰਦਾ ਉਹ ਤਾਂ ਯਾਨੀ ਕਿ ਬੱਚਿਆਂ ਨੂੰ ਸਕੂਲ ਭੇਜ ਕੇ ਫੇਰ ਹੀ ਲੱਗਦਾ, ਕਿਉਂਕਿ ਜਦੋਂ ਬੱਚੇ ਜਾਂਦੇ ਆ ਨਾ ਕਿਤੇ ਕੁਛ ਪਿਆ ਹੁੰਦਾ, ਕਿਤੇ ਕੁਛ ਪਿਆ ਹੁੰਦਾ। ਇਸ ਲਈ ਹੈ ਨਾ ਪਹਿਲਾਂ ਸਾਰੀ ਡਸਟਿੰਗ ਵਗੈਰਾ ਕਰਕੇ, ਚੱਕ ਧਰ ਕਰਕੇ ਫੇਰ ਹੀ ਝਾੜੂ ਵਗੈਰਾ ਲੱਗਦਾ ਗਾ। ਇੱਥੇ ਜੀ ਖਾਣਾ ਹੋ ਗਿਆ ਸੀਗਾ, ਮੈਂ ਵੀ ਖਾ ਲਿਆ ਸੀ ਅਤੇ ਪਾਪਾ ਜੀ ਨੇ ਵੀ ਖਾ ਲਿਆ ਸੀ, ਅਤੇ ਬਰਤਨ ਹਾਲੇ ਮੇਰੇ ਇੱਥੇ ਪਏ ਸੀਗੇ। ਸਭ ਤੋਂ ਪਹਿਲਾਂ ਇੱਥੇ ਮੈਂ ਬੈੱਡ ਸ਼ੀਟ ਆ ਜਿਹੜੀ ਹੈ ਨਾ, ਯਾਨੀ ਕਿ ਚਾਰ ਤੋਂ ਪੰਜ ਦਿਨ ਹੋ ਗਏ ਸੀ ਇਹਨੂੰ ਵਿਛਾਈ ਨੂੰ, ਅਤੇ ਮੈਂ ਕਿਹਾ ਚਲੋ ਆਪਾਂ ਪਹਿਲਾਂ ਬੈੱਡ ਸ਼ੀਟ ਆਪਣੀ ਜਿਹੜੀ ਉਹ ਚੇਂਜ ਕਰ ਦਈਏ। ਬੈੱਡ ਸ਼ੀਟ ਚੇਂਜ ਕਰਨ ਤੋਂ ਬਾਅਦ ਨਾਲ ਹੀ ਜੀ ਮੈਂ ਪੀਲੋ ਕਵਰ ਨੇ ਜਿਹੜੇ ਉਹ ਚੇਂਜ ਕਰਤੇ ਆ। ਅਤੇ ਇਹ ਨਾ ਬੈੱਡ ਸ਼ੀਟ ਕੋਟਨ ਦੀ ਆ, ਅਤੇ ਵੈਸੇ ਦੇਖੋ ਕੋਟਨ ਦਾ ਸਟੱਫ ਹੁੰਦਾ ਤਾਂ ਵਧੀਆ, ਪਰ ਜਿਵੇਂ ਜਿਵੇਂ ਆਪਾਂ ਇਹ 'ਚ ਧੋ ਪਾਈ ਜਾਂਦੇ ਹਾਂ, ਨਾਲ ਦੀ ਨਾਲ ਇਹਦਾ ਕਲਰ ਆ ਜਿਹੜਾ ਫੇਡ ਹੋਣ ਲੱਗ ਜਾਂਦਾ। ਅਤੇ ਦੇਖੋ ਦੇਖਣ ਨੂੰ ਵੀ ਨਾ ਮੈਨੂੰ ਇੱਦਾਂ ਲੱਗ ਰਿਹਾ, ਮੈਂ ਪਹਿਲਾਂ ਮਨ ਦੇ ਵਿੱਚ ਵੀ ਮੈਂ ਸੋਚ ਰਹੀ ਸੀ ਵੀ ਇੱਦਾਂ ਲੱਗ ਰਿਹਾ ਜਿਵੇਂ ਕਿ ਇਹ ਧੋਈ ਨਹੀਂ ਹੁੰਦੀ ਹੈ ਨਾ, ਜਿਵੇਂ ਕਿ ਕਲਰ ਵਗੈਰਾ ਨਾ ਫੇਟ ਜਿਹਾ ਹੋ ਜਾਂਦਾ ਗਾ। ਕੋਟਨ ਦੀ ਬੈੱਡ ਸ਼ੀਟ ਹੈ, ਇਸ ਲਈ ਇੱਥੇ ਮੈਂ ਨਾ ਅੱਜ ਯਾਨੀ ਕਿ ਤਿੰਨ ਬੈੱਡ ਸ਼ੀਟ ਲਿਆਂਦੀਆਂ ਸੀਗੀਆਂ। ਮੈਂ ਉਹੀ ਇੱਥੇ ਤੁਹਾਨੂੰ ਦਿਖਾ ਰਹੀ ਸੀ। ਨਾਲ ਦੀ ਜਿਹੜੇ ਕੱਪੜੇ ਸੀਗੇ ਸਿਲਾਈ ਹੋਣੇ ਆਏ, ਇੱਥੇ ਮੈਂ ਉਹ ਲੱਗੀ ਹੋਈ ਸੀ ਸੈਟਿੰਗ ਜੀ ਕਰਨ, ਕਿਉਂਕਿ ਇਹਨਾਂ ਦੇ ਪਾਪਾ ਹੁਣ ਮੰਜੇ 'ਤੇ ਪੈਂਦੇ ਨੇ, ਤੇ ਬੈੱਡ ਤੋਂ ਨਹੀਂ ਯਾਨੀ ਕਿ ਸੈੱਟ ਆਉਂਦਾ ਹੈਗਾ। ਸੱਟ ਵੱਜਣ ਤੋਂ ਬਾਅਦ ਉਹ ਮੰਜੀ ਢਾਉਂਦੇ ਆਪਣਾ। ਅਤੇ ਇੱਥੇ ਜੀ ਜਿਹੜੇ ਆਪਣੇ ਕੱਪੜੇ ਸੀਗੇ ਕਸਟਮਰਾਂ ਦੇ ਉਹ ਰੱਖੇ ਹੋਏ ਸੀਗੇ ਸਿਲਾਈ ਹੋਣੇ। ਨਾਲ ਹੀ ਮੇਰਾ ਦੁਪੱਟਾ ਪਿਆ ਸੀਗਾ, ਮੈਂ ਉਹ ਵੀ ਤੈਅ ਲਗਾ ਕੇ ਇੱਥੇ ਰੱਖਤਾ। ਮੈਂ ਕਿਹਾ ਇਹਨੂੰ ਬਾਅਦ ਦੇ ਵਿੱਚ ਅਲਮੀਰਾ 'ਚ ਰੱਖੂੰਗੀ। ਅਤੇ ਯਾਨੀ ਕਿ ਜਿਹੜੀਆਂ ਬੈੱਡ ਸ਼ੀਟ ਲਈਆਂ ਇਸ ਵਾਰੀ ਨਾ ਮੈਂ, ਯਾਨੀ ਕਿ ਜਿਵੇਂ ਗ੍ਰੇਸ ਕੋਟਨ ਹੁੰਦਾ ਨਾ ਸਟੱਫ, ਉਸ ਤਰ੍ਹਾਂ ਦੀਆਂ ਲਈਆਂ ਨੇਗੀਆਂ, ਕਿਉਂਕਿ ਉਹਨਾਂ 'ਚ ਨਾ ਜਿੰਨਾ ਮਰਜ਼ੀ ਆਪਾਂ ਧੋ ਵਗੈਰਾ ਪਾਈ ਚੱਲੀਏ, ਉਹਨਾਂ ਦੇ ਕਲਰ ਨਹੀਂ ਫੇਡ ਹੁੰਦੇ ਹੈਗੇ। ਬਾਕੀ ਸਾਈਜ਼ ਵੀ ਹੈ ਨਾ ਵੱਡਾ ਹੁੰਦਾ ਉਹਨਾਂ ਦਾ, ਕਿੰਗ ਸਾਈਜ਼ ਆਉਂਦੀਆਂ ਉਹ ਬੈੱਡ ਸ਼ੀਟ।
ਦੋ ਲਈਆਂ ਜੀ ਮੈਂ ਡਬਲ ਬੈੱਡ ਦੀਆਂ ਅਤੇ ਇੱਕ ਯਾਨੀ ਕਿ ਲਈ ਆ ਆਪਾਂ ਸਿੰਗਲ ਦੀਵਾਨ ਬੈੱਡ ਦੀ। ਅਤੇ ਇਕੱਠੀਆਂ ਤਾਂ ਦੇਖੋ ਲੈਣੀਆਂ ਮੁਸ਼ਕਿਲ ਜਿਹੀਆਂ ਹੋ ਜਾਂਦੀਆਂ। ਮੈਂ ਕਿਹਾ ਚਲੋ ਆਪਾਂ ਫੇਰ ਇਹਨਾਂ ਨੂੰ ਵਿਛਾ ਕੇ ਹੈ ਨਾ, ਨਾਲੇ ਥੋੜ੍ਹਾ ਜਿਹਾ ਆਪਾਂ ਨੂੰ ਸਟੱਫ ਦਾ ਪਤਾ ਲੱਗ ਜੂਗਾ ਵੀ ਆਪਾਂ ਬਾਅਦ ਵਿੱਚ ਜਿਹੜੀਆਂ ਹੈਗੀਆਂ ਹੋਰ ਬੈੱਡ ਸ਼ੀਟ ਲੈ ਲਾਂਗੇ। ਅਤੇ ਇੱਕ ਹੈਗੀ ਆ ਮੇਰੇ ਕੋਲ ਬੈੱਡ ਦੀ, ਯਾਨੀ ਕਿ ਹੈਗੀਆਂ ਤਾਂ ਬੈੱਡ ਦੀਆਂ ਹੋਰ ਵੀ ਨੇ, ਪਰ ਉਹ ਕੋਟਨ ਦਾ ਸਟੱਫ ਹੋਣ ਕਰਕੇ ਨਾ ਉਹਨਾਂ ਦਾ ਕਲਰ ਜਿਹਾ ਫੇਡ ਹੋ ਗਿਆ ਅਤੇ ਉਹ ਵਿਛਾਏ ਹੋਈਆਂ ਯਾਨੀ ਕਿ ਉਹਦੇ ਮਨ ਨੂੰ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ। ਅਤੇ ਬਾਕੀ ਜੀ ਇੱਥੇ ਦੇਖੋ ਝਾੜੂ ਮੇਰਾ ਲੱਗ ਗਿਆ। ਬਾਹਰ ਨਾ ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ, ਇਸ ਲਈ ਮੈਂ ਕੂੜਾ ਨਾ ਬਾਹਰ ਨਹੀਂ ਲੈ ਕੇ ਗਈ, ਇੱਥੇ ਹੀ ਇਕੱਠਾ ਕਰਤਾ ਸੀਗਾ। ਅਤੇ ਕਿਉਂਕਿ ਗਿੱਲੇ ਦੇ ਵਿੱਚ ਜੇਕਰ ਹੈ ਨਾ ਜ਼ਿਆਦਾ ਕੂੜਾ ਲੈ ਕੇ ਜਾਵਾਂਗੇ ਤਾਂ ਉੱਥੇ ਹੀ ਉਹ ਫਰਸ਼ 'ਤੇ ਲੱਗ ਜਾਂਦਾ ਵਾ। ਇੱਥੇ ਮੈਂ ਉਹਨੂੰ ਪੋਲੀਥੀਨ 'ਚ ਪਾ ਕੇ ਅਲੱਗ ਰੱਖਤਾ, ਕਿਉਂਕਿ ਬਾਹਰ ਤਾਂ ਮੈਂ ਗਈ ਨਹੀਂ, ਮੀਂਹ ਬਹੁਤ ਜ਼ਿਆਦਾ ਇੱਥੇ ਪੈ ਰਿਹਾ ਸੀਗਾ। ਇੱਧਰ ਆ ਗਈ ਸੀ ਮੈਂ ਕਿਚਨ ਦੇ ਵਿੱਚ, ਕਿਚਨ ਦੇ ਮੇਰੇ ਬਰਤਨ ਸੀਗੇ ਸਾਫ਼ ਕਰਨ ਵਾਲੇ, ਉਹਨਾਂ 'ਤੇ ਲੱਗ ਗਈ। ਨਾਲ ਹੀ ਜਿਹੜਾ ਆਪਣਾ ਦੁੱਧ ਦਾ ਬਾਊਲ ਹੋਣਾ ਰੱਖਿਆ ਹੋਇਆ, ਨਾਲ ਹੀ ਮੈਂ ਦੁੱਧ ਬਾਊਲ ਕਰ ਦੂੰਗੀ। ਅਤੇ ਨਾਲ ਹੀ ਜਿਹੜੇ ਆਪਣੇ ਬਰਤਨ ਹੁੰਦੇ ਆ ਮੋਰਨਿੰਗ ਦੇ ਟਾਈਮ, ਸੱਚੀ ਬਰਤਨ ਇੱਦਾਂ ਲੱਗਦਾ ਮੈਨੂੰ ਵੀ ਜਿੰਨੇ ਵੀ ਬਰਤਨ ਆਪਣੀ ਸਲੈਬ 'ਤੇ ਹੁੰਦੇ ਆ ਸਾਰੇ ਸਿੰਕ ਦੇ ਵਿੱਚ ਆ ਗਏ। ਅਤੇ ਕਿਉਂਕਿ ਨਾ ਬੱਚਿਆਂ ਨੂੰ ਵੀ ਖਾਣਾ ਪੀਣਾ ਖਾਣਾ, ਬਾਕੀ ਚਾਹ ਦਾ ਹੋ ਜਾਂਦਾ, ਇਸ ਤੋਂ ਪਹਿਲਾਂ ਮੈਂ ਬਰਤਨ ਨਹੀਂ ਸਾਫ਼ ਕੀਤੇ, ਨਹੀਂ ਤਾਂ ਕਈ ਵਾਰੀ ਹੋ ਜਾਂਦਾ ਵੀ ਇੱਕ ਵਾਰੀ ਪਹਿਲਾਂ ਆਪਾਂ ਸਾਫ਼ ਕਰ ਦਿੰਦੇ ਆਂਗੇ, ਅਤੇ ਪਰ ਅੱਜ ਨਹੀਂ ਹੋਏ ਸੀਗੇ ਮੇਰੇ ਤੋਂ। ਅਤੇ ਹਾਂਜੀ, ਬਸ ਇੱਥੇ ਬਰਤਨ ਲੱਗੀ ਹੋਈ ਹਾਂ ਮੈਂ ਸਾਫ਼ ਕਰਨ। ਨਾਲ ਦੀ ਨਾਲ ਹੁਣ ਸਫਾਈਆਂ ਦਾ ਕੰਮ ਵੀ ਦੇਖੋ ਹੈ ਨਾ ਸਾਰੀਆਂ ਭੈਣਾਂ ਦਾ ਚੱਲ ਰਿਹਾ ਹੈਗਾ, ਮੇਰਾ ਵੀ ਯਾਨੀ ਕਿ ਹਾਲੇ ਇਕੱਲਾ ਸਟੋਰ ਹੀ ਸਾਫ਼ ਹੋਇਆ। ਹੁਣ ਸੋਚ ਰਹੀ ਹਾਂ ਵਿੱਚ ਦੀ ਵੀ ਇੱਕ ਅੱਧੇ ਦਿਨ ਦੇ ਵਿੱਚ ਹੈ ਨਾ ਦੂਜੇ ਵੀ ਆਪਾਂ ਸਾਫ਼ ਕਰ ਦਈਏ ਜਿਹੜੇ ਰੂਮ ਵਗੈਰਾ ਨੇਗੇ। ਇਕੱਠਾ ਕੰਮ ਕਰਨਾ ਦੇਖੋ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਇਕੱਲੇ ਨੂੰ, ਕਿਉਂਕਿ ਜੇ ਨਾ ਆਪਾਂ ਕੋਈ ਹੈਲਪਰ ਵਗੈਰਾ ਲਗਾ ਸਕਦੇ ਹਾਂ, ਕਿਉਂਕਿ ਜੇਕਰ ਕੋਈ ਹੈਲਪਰ ਲਗਾਉਂਦੇ ਤਾਂ ਆਪਣੇ ਹਿਸਾਬ ਨਾਲ ਕੰਮ ਨਹੀਂ ਹੁੰਦਾ ਹੈਗਾ। ਕਿਉਂਕਿ ਉਹਨਾਂ ਨੂੰ ਇੱਦਾਂ ਦਾ ਜਿਵੇਂ ਹੁਣ ਆਪਾਂ ਨੇ ਕੋਈ ਵੀ ਸਮਾਨ ਵਗੈਰਾ ਰੱਖਣਾ ਹੈ ਨਾ, ਆਪਾਂ ਦੇਖ ਕੇ ਰੱਖਾਂਗੇ ਜਾਂ ਫਿਰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਕਿਉਂਕਿ ਉਹਨਾਂ ਦਾ ਦੇਖ ਕੇ ਇੱਦਾਂ ਹੁੰਦਾ ਵੀ ਬਸ ਇੱਕ ਵਾਰੀ ਕੰਮ ਆ ਜਿਹੜਾ ਖਤਮ ਕਰਨ ਦਾ ਕਰੀਏ। ਹੁਣ ਆਪਾਂ ਨੂੰ ਇੱਦਾਂ ਹੁੰਦਾ ਵੀ ਚਲੋ ਕੋਈ ਨਾ, ਜਿੱਥੇ ਦਸ ਮਿੰਟ ਲੱਗਣੇ ਉੱਥੇ ਭਾਵੇਂ ਅੱਧਾ ਘੰਟਾ ਲੱਗ ਜੇ, ਪਰ ਆਪਾਂ ਕੰਮ ਹੈ ਨਾ ਟਕਿਆਈ ਨਾਲ ਕਰਾਂਗੇ, ਕਿਉਂਕਿ ਇਹ ਜਿਹੜੀਆਂ ਸਾਫ਼ ਸਫਾਈਆਂ ਹੁੰਦੀਆਂ ਡੀਪਲੀ ਆਪਾਂ ਦੇਖੋ ਡੇਲੀ ਤਾਂ ਨਹੀਂ ਕਰ ਸਕਦੇ ਹੈਗੇ। ਅਤੇ ਇਸ ਲਈ ਇੱਦਾਂ ਹੁੰਦਾ ਮੈਨੂੰ ਤਾਂ ਵੀ ਮੈਂ ਹੈਲਪਰ ਵਗੈਰਾ ਨਹੀਂ ਲਗਾ ਸਕਦੀ। ਮੈਨੂੰ ਇੱਦਾਂ ਹੁੰਦਾ ਭਾਵੇਂ ਮੈਂ ਹੌਲੀ ਕਰ ਲਾਂ, ਪਰ ਮੈਂ ਆਪ ਹੀ ਕੰਮ ਕਰਾਂ, ਕਿਉਂਕਿ ਜਿਹੜੇ ਆਪ ਨੂੰ ਹੁੰਦਾ ਹੈ ਨਾ ਵੀ ਜਿਵੇਂ ਕਿ ਆਪਾਂ ਨੂੰ ਜਿਹੜੀ ਚੀਜ਼ ਦੀ ਲੋੜ ਆਪਾਂ ਚੰਗੀ ਤਰ੍ਹਾਂ ਯਾਨੀ ਕਿ ਸਾਫ਼ ਵਗੈਰਾ ਕਰਕੇ ਜਗ੍ਹਾ 'ਤੇ ਰੱਖ ਸਕਦੇ ਹਾਂ। ਜਿਵੇਂ ਆਪਾਂ ਕਿਸੇ ਹੋਰ ਨੂੰ ਹੈਲਪ 'ਤੇ ਲਗਾ ਲਿਆ, ਆਪਾਂ ਅਗਲੇ 'ਤੇ ਕੰਮ ਛੱਡ ਦਾਂਗੇ, ਤਾਂ ਉੱਦਾਂ ਸਫਾਈ ਵੀ ਨਹੀਂ ਹੁੰਦੀ ਅਤੇ ਬਾਕੀ ਆਪਦਾ ਵੀ ਆਪਾਂ ਨੂੰ ਇੱਦਾਂ ਹੋ ਜਾਂਦਾ ਵੀ ਆਪਾਂ ਨੇ ਆਪ ਨਹੀਂ ਕੀਤਾ ਹੈਗਾ। ਅਤੇ ਇਹਦੇ ਨਾਲੋਂ ਚੰਗਾ ਤਾਂ ਵੀ ਆਪਾਂ ਆਪ ਹੀ ਕਰ ਲੈਂਦੇ ਹਾਂ। ਬਾਕੀ ਜੇ ਅੱਜ ਕੱਲ੍ਹ ਕੰਮ ਕੋਈ ਆਪਦਾ ਸਮਝ ਕੇ ਇੱਦਾਂ ਕਰਦੇ ਵੀ ਨਹੀਂ ਹੈਗੇ ਸਫਾਈਆਂ ਦਾ, ਕਿਉਂਕਿ ਦੇਖੋ ਹਰ ਇੱਕ ਦੇ ਘਰ ਦੇ ਵਿੱਚ ਟੈਨਸ਼ਨਾਂ ਹੁੰਦੀਆਂ ਨੇ। ਅਗਲਾ ਵੀ ਜਿਵੇਂ ਆਪਾਂ ਦੇਖੀਏ ਇੱਕ ਯਾਨੀ ਕਿ ਲੋੜ ਦਾ ਹੋ ਜਾਂਦਾ ਵੀ ਅਗਲਾ ਕੰਮ ਕਰਦਾ ਗਾ, ਅਤੇ ਉਹੋ ਜਿਹਾ ਕੰਮ ਨਹੀਂ ਹੁੰਦਾ ਹੈਗਾ। ਅਤੇ ਹਾਂਜੀ, ਬਸ ਇੱਥੇ ਮੇਰੇ ਬਰਤਨ ਸਾਫ਼ ਹੋ ਗਏ ਅਤੇ ਨਾਲ ਦੀ ਨਾਲ ਜਿਹੜਾ ਆਪਣੀ ਗੈਸ ਵਾਲੀ ਸਲੈਬ ਆ ਇੱਥੇ ਮੈਂ ਉਹ ਸਾਫ਼ ਕਰ ਦੂੰਗੀ। ਬਾਕੀ ਜੀ ਗੈਸ ਤੁਸੀਂ ਚੇਂਜ, ਜਿਹੜੀਆਂ ਭੈਣਾਂ ਮੇਰੇ ਨਾਲ ਪਹਿਲਾਂ ਤੋਂ ਜੁੜੀਆਂ ਹੋਈਆਂ, ਚੇਂਜ ਦੇਖ ਰਹੇ ਹੋਵੋਗੇ ਤੁਸੀਂ।
ਇਹ ਜੀ ਆਪਣਾ ਹੈਗਾ ਪੁਰਾਣਾ ਸਾਥੀ, ਯਾਨੀ ਕਿ ਜਿਹੜਾ ਮੇਰੇ ਕੋਲ ਪਹਿਲਾਂ ਸੀਗਾ ਗੈਸ, ਉਹ ਵਾਲਾ ਚੁੱਲ੍ਹਾ ਗਾ। ਅਤੇ ਇਹ ਵਾਲਾ ਚੁੱਲ੍ਹੇ ਦੇ ਨਾ ਯਾਨੀ ਕਿ ਤਿੰਨੋਂ ਬਰਨਰ ਹੀ ਖਰਾਬ ਹੋ ਗਏ ਸੀ, ਇਸ ਲਈ ਮੈਂ ਇਹ ਸਾਂਭ ਰੱਖਿਆ ਸੀ। ਦੇਖੋ ਨਾ, ਸਾਂਭੀ ਹੋਈ ਚੀਜ਼ ਕਦੇ ਨਾ ਕਦੇ ਕੰਮ ਜ਼ਰੂਰ ਆ ਜਾਂਦੀ ਆ। ਇਹ ਨਾ ਤਕਰੀਬਨ ਮੇਰੇ ਕੋਲ ਚਾਰ ਤੋਂ ਪੰਜ ਸਾਲ ਦਾ ਸਾਂਭ ਕੇ ਇੱਦਾਂ ਹੀ ਰੱਖਿਆ ਹੋਇਆ ਸੀਗਾ। ਅਤੇ ਦੇਖੋ, ਉਹ ਖਰਾਬ ਹੋਇਆ ਨਹੀਂ ਤਾਂ ਆਪਾਂ ਨੂੰ ਐਟ ਏ ਟਾਈਮ ਪੈਸੇ ਲਾਉਣੇ ਪੈਂਦੇ ਹੈ ਨਾ। ਬਾਕੀ ਥੋੜ੍ਹਾ ਜਿਹਾ ਘਰ ਵੀ ਆਪਾਂ ਨੂੰ ਹੈ ਨਾ ਦੇਖ ਲੈਣਾ ਚਾਹੀਦਾ ਵੀ ਨਹੀਂ ਤਾਂ ਮੈਂ ਕਹਿੰਦੀ ਵੀ ਇਹਨੂੰ ਉਦੋਂ ਹੀ ਵੇਚ ਦਿੰਦੀ ਜਾਂ ਫਿਰ ਸੁੱਟ ਦਿੰਦੀ ਹੈ ਨਾ, ਅਤੇ ਮੈਨੂੰ ਹੁਣ ਨਵਾਂ ਲਿਆਉਣਾ ਪੈਂਦਾ। ਅਤੇ ਹੁਣ ਇਹ ਮੇਰਾ ਸਾਂਭਿਆ ਹੋਇਆ ਸੀ ਅਤੇ ਮੈਂ ਮੈਂ ਇਹ ਤੋਂ ਕੰਮ ਲੈ ਲਿਆ।
ਲਓ ਜੀ, ਵੈਸੇ ਤਾਂ ਤੁਹਾਨੂੰ ਪਤਾ ਆਪਾਂ ਨੇ ਬੈੱਡ ਸ਼ੀਟ ਦੇਖੋ ਸਵੇਰੇ ਹੀ ਆਪਾਂ ਨੇ ਚੇਂਜ ਕਰੀ ਸੀ, ਹੈ ਨਾ। ਅਤੇ ਇੱਧਰ ਦੇਖੋ, ਬੇਟੀ ਨੇ ਆ ਕੇ ਸਕੂਲੋਂ ਜਿਹੜੀ ਨਾ ਨਵੀਆਂ ਬੈੱਡ ਸ਼ੀਟ ਲੈ ਕੇ ਆਂਦੀਆਂ ਸੀਗੀਆਂ, ਕਹਿੰਦੀ ਨਹੀਂ ਇਹ ਵਿਛਾਉਣੀ ਆ। ਮੈਂ ਰੱਖਿਆ ਸੀ, ਮੈਂ ਕਿਹਾ ਚਲੋ ਆਪਾਂ diwali ਟਾਈਮ ਵਿਛਾਵਾਂਗੇ, ਪਰ ਦੋ ਸੀਗੀਆਂ ਡਬਲ ਬੈੱਡ ਦੀਆਂ, ਹੈ ਨਾ, ਅਤੇ ਇਹ ਵਾਲੀ ਬੈੱਡ ਸ਼ੀਟ ਉਹਨੇ ਵਿਛਾਤੀ। ਅਤੇ ਦੱਸਿਓ ਜੀ ਤੁਹਾਨੂੰ ਵੀ ਕਲਰ ਵਗੈਰਾ ਇਹਦਾ ਕਿੱਦਾਂ ਦਾ ਲੱਗਿਆ। ਵੈਸੇ ਆਪਾਂ ਸਾਰੇ ਹੈ ਨਾ ਲਾਈਟ ਜਿਹੇ ਚਾਰਟ ਹੀ ਲਿਆ, ਲਾਈਟ ਜਿਹੇ ਕਲਰ ਲਏ ਸੀਗੇ ਮੈਂ ਵੀ ਡਾਰਕ ਆ ਨਾ ਅੱਜ ਕੱਲ੍ਹ ਟਰੈਂਡ ਵੀ ਨਹੀਂ, ਬਾਕੀ ਅੱਖਾਂ ਨੂੰ ਵੀ ਨਹੀਂ ਸੋਹਣੇ ਲੱਗਦੇ ਹੈ ਨਾ, ਅਤੇ ਇਸ ਲਈ ਇਹ ਵਾਲਾ ਕਲਰ ਆਪਾਂ ਨੇ ਵਿਛਾਤਾ। ਅਤੇ ਹੁਣ ਰਹਿ ਗਿਆ, ਹੁਣ ਇਹ ਨਹੀਂ ਮੈਂ ਵਿਛਾਉਣ ਦਿੰਦੀ, ਇਹ ਆਪਾਂ ਵਿਛਾਵਾਂਗੇ ਜੀ diwali ਟਾਈਮ। ਇਹ diwali ਹੱਥ ਰੱਖੀ ਆ, ਹੁਣ ਇਹ ਮੈਨੂੰ ਵਿਛਾਉਣ ਨਹੀਂ ਦਿੰਦੀ। ਇਹਦਾ ਜਿਹੜਾ ਫਰੰਟ ਹੈਗਾ ਇੱਦਾਂ ਦਾ। ਹੁਣ ਚੱਲ ਵੀ ਇੱਦਾਂ ਦੀਆਂ ਰਹੀਆਂ ਨੇ, ਯਾਨੀ ਕਿ ਬਾਕਸ ਵਗੈਰਾ ਹੈ ਨਾ, ਇੱਦਾਂ ਦੇ ਡੱਬੇ ਵਗੈਰਾ ਵਾਲੀਆਂ ਚਾਦਰਾਂ ਚੱਲ ਰਹੀਆਂ ਨੇ ਜ਼ਿਆਦਾਤਰ, ਵੀ ਫਲਾਵਰ ਵਗੈਰਾ ਇੱਦਾਂ ਨਾ ਵੀ ਨਹੀਂ ਉਹ ਹੋ ਰਹੇ। ਅਤੇ ਮੌਸਮ ਜੀ ਧੁੱਪ ਨਿਕਲੀ ਦੇਖੋ, ਸੁਬਾਹ ਸੁਬਾਹ ਇੰਨਾ ਜ਼ਿਆਦਾ ਮੀਂਹ ਆਇਆ ਅਤੇ ਹੁਣ ਧੁੱਪ ਨਿਕਲੀ ਪੂਰੀ। ਇੱਧਰੋਂ ਸਹੀ ਕਰਦੇ, ਹਾਂ ਠੀਕ ਆ। ਲਓ ਜੀ, ਪਿੱਲੋ ਕਵਰ ਵੀ ਉਹ ਕਰਤੇ। ਹੁਣ ਮੈਂ ਲੱਗਦੀ ਹਾਂ ਜੀ ਸੂਟ ਪੇਂਟ ਕਰਨ, ਅੱਡੇ 'ਤੇ ਲਗਾਉਣੇ ਆਪਾਂ ਸੂਟ, ਪਰ ਇਹਦੀ ਜਿੱਦ ਸੀ। ਹੁਣ ਇਹ ਧੋਈ ਸੀਗੀ, ਮੈਂ ਧੋਤੀ ਹੋਈ ਵਿਛਾਈ ਸੀ। ਤੈਅ ਕਰਦੇ ਨੂੰ ਇੱਦਾਂ ਹੀ, ਪਰ ਨਾ ਬੱਚਿਆਂ ਕਰਕੇ ਬਹੁਤ ਜ਼ਿਆਦਾ ਮੈਲੀਆਂ ਹੋ ਜਾਂਦੀਆਂ ਚਾਦਰਾਂ ਹੈ ਨਾ, ਅਤੇ ਨਹੀਂ ਤਾਂ ਕੁਛ ਨਹੀਂ ਹੁੰਦਾ, ਬੱਚੇ ਛੋਟੇ ਆ ਤਾਂ ਕਰਕੇ। ਚਲੋ ਜੀ, ਕਮੈਂਟ ਕਰਕੇ ਦੱਸਿਓ ਤੁਹਾਨੂੰ ਬੈੱਡ ਸ਼ੀਟ ਆ ਜਿਹੜੀ ਨਵੀਂ ਵਿਛਾਈ ਆਪਾਂ ਨੂੰ ਕਿਵੇਂ ਦੀ ਲੱਗੀ। ਮੈਂ ਤੁਹਾਨੂੰ ਇੱਕ ਵਾਰੀ ਇੱਧਰਲੀ ਸਾਈਡ ਜਾ ਕੇ ਦਿਖਾਉਂਦੀ ਹਾਂ। ਅਤੇ ਲਓ ਜੀ, ਇਹ ਵਾਲੀ ਲੁੱਕ ਆ ਰਹੀ ਆਪਣੇ ਬੈੱਡ ਦੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਅਤੇ ਹਾਂਜੀ, ਆਪਾਂ ਵਲੌਗ the and ਵੀ ਇੱਥੇ ਹੀ ਕਰਨ ਲੱਗੇ ਹਾਂ, ਅਤੇ ਮਿਲਦੇ ਹਾਂ ਆਪਾਂ ਇੱਕ ਤੁਹਾਨੂੰ ਸੋਹਣੇ ਜਿਹੇ ਨਵੇਂ ਵਲੌਗ ਦੇ ਨਾਲ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।